ਇੱਥੋਂ ਦੀ ਪਾਕ ਪਵਿੱਤਰ ਸਰਜ਼ਮੀਨ ਨੂੰ, ਗੁਰੂਆਂ, ਪੀਰਾਂ, ਫਕੀਰਾਂ ਦੇ ਪੂਜਣਯੋਗ ਸਥਾਨਾਂ ਨੂੰ, ਸ਼ਹੀਦਾਂ ਮੁਰੀਦਾਂ ਦੇ, ਆਸ਼ਕਾਂ ਸਾਧਕਾਂ ਦੇ, ਜਿਨ੍ਹਾਂ ਨੇ ਆਪਣੀ ਕੌਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਕੁਰਬਾਨੀਆਂ ਦਿੱਤੀਆਂ, ਉਹ ਵੀ ਅਨਭੋਲ ਤਰੀਕੇ ਨਾਲ। ਸੋ ਇਸ ਤੋਂ ਵੱਡਾ ਜ਼ੁਲਮ ਮੇਰਾ ਖਿਆਲ ਹੈ ਡਾਇਰ ਤੋਂ ਕੋਈ ਹੋਰ ਨਹੀਂ ਹੋਇਆ ਹੋਵੇਗਾ ਜੋ ਜਲਿਆਂਵਾਲੇ ਬਾਗ ਦੇ ਵਿੱਚ ਕਰ ਗਿਆ ਹੋਵੇਗਾ। ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨਾਂ ਨਾਲ ਮਾਰਿਆ ਗਿਆ। ਇਹ ਸ਼ੰਕਰ ਨਾਇਰ ਜੀ ਦੇ ਪੋਤੇ ਹੈ, ਜ਼ਿੰਦਾ ਹੈ, ਮੌਜੂਦ ਹੈ। ਉਹਨਾਂ ਦੇ ਨਾਮ ਦੀ ਜ਼ਰਾ ਖੁੱਲ੍ਹ ਕੇ ਤਾਲੀ। ਸਟੇਜ ਤੇ ਬੁਲਾਉਣਾ ਚਾਹਾਂਗੇ ਉਹਨਾਂ ਨੂੰ, please.
Memory of Sir Chettur Sankaran Nair, my great-grandfather, and I'm very privileged to be here.
ਪਹਿਲਾਂ ਤਾਂ ਇਸ ਫਿਲਮ ਦੇ ਲਈ ਔਰ ਜਿਨ੍ਹਾਂ ਦੀ ਬਦੌਲਤ ਫਿਲਮ ਦਾ ਸ਼ੁਭ ਪ੍ਰਾਰੰਭ ਹੋਇਆ ਔਰ ਇਸ ਨਗਰ ਖੇੜੇ ਨੂੰ, ਜਿਸ ਨਗਰ ਖੇੜੇ ਦੇ ਮਾਲਕ ਨੇ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਇੱਥੋਂ ਦੀ ਪਾਕ ਪਵਿੱਤਰ ਸਰਜ਼ਮੀਨ ਨੂੰ, ਗੁਰੂਆਂ, ਪੀਰਾਂ, ਫਕੀਰਾਂ ਦੇ ਪੂਜਣਯੋਗ ਸਥਾਨਾਂ ਨੂੰ, ਸ਼ਹੀਦਾਂ ਮੁਰੀਦਾਂ ਦੇ, ਆਸ਼ਕਾਂ ਸਾਧਕਾਂ ਦੇ, ਜਿਨ੍ਹਾਂ ਨੇ ਆਪਣੀ ਕੌਮ ਪ੍ਰਤੀ, ਆਪਣੇ ਦੇਸ਼ ਪ੍ਰਤੀ ਕੁਰਬਾਨੀਆਂ ਦਿੱਤੀਆਂ, ਉਹ ਵੀ ਅਨਭੋਲ ਤਰੀਕੇ ਨਾਲ। ਸੋ ਇਸ ਤੋਂ ਵੱਡਾ ਜ਼ੁਲਮ ਮੇਰਾ ਖਿਆਲ ਹੈ ਡਾਇਰ ਤੋਂ ਕੋਈ ਹੋਰ ਨਹੀਂ ਹੋਇਆ ਹੋਵੇਗਾ ਜੋ ਜਲਿਆਂਵਾਲੇ ਬਾਗ ਦੇ ਵਿੱਚ ਕਰ ਗਿਆ ਹੋਵੇਗਾ। ਉਸ ਕਹਾਣੀ ਨੂੰ ਪੇਸ਼ ਕਰਨ ਲਈ, ਇਹ ਕਹਾਣੀ ਆਈ ਕਿੱਥੋਂ, ਮੈਨੂੰ ਮੇਕ ਦੇਖਣ ਦਾ ਮੌਕਾ ਮਿਲਿਆ, ਮੈਨੂੰ ਇਤਫਾਕ ਹੋਇਆ ਉਸ ਫਿਲਮ ਦਾ ਦੇਖਣ ਦਾ ਔਰ ਮੈਂ ਛੋਟੇ ਪਰਦੇ ਤੇ ਦੇਖੀ ਹੈ, ਮਗਰ ਹਰ ਚੀਜ਼ ਦਾ ਇੱਕ ਜਿਹੜਾ ਖਾਸ ਅੰਦਾਜ਼ ਹੈ ਉਹ ਵੱਡੇ ਪਰਦੇ ਤੇ ਦੇਖਣ ਦਾ ਹੀ ਹੈ। ਮਗਰ ਉਸ ਦੇ ਵਿੱਚ ਵੀ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਅੱਖਾਂ ਨਮ ਹੁੰਦੀਆਂ ਹਰ ਜਗ੍ਹਾ ਤੇ। ਅਸੀਂ ਤਾਂ ਸਿਰਫ ਜਲਿਆਂਵਾਲੇ ਬਾਗ ਦੀਆਂ ਕਿੰਨੀਆਂ ਫਿਲਮਾਂ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਉਹਨਾਂ ਦੇ ਸੀਨ ਆਏ ਨੇ, ਮਗਰ ਇਸ ਦੇ ਵਿੱਚ ਜੋ ਸੀਨ ਆਏ ਨੇ ਕਿ ਮਾਰਨ ਤੋਂ ਬਾਅਦ, ਗੋਲੀਆਂ ਚਲਾਉਣ ਤੋਂ ਬਾਅਦ, ਆਰਡਰ ਦੇਣ ਤੋਂ ਬਾਅਦ ਕਹਿੰਦੇ ਹੁਣ ਚੈੱਕ ਕਰੋ ਕਿ ਇਹਨਾਂ ਦੇ ਸਾਹ ਵਿੱਚ ਕਿਸੇ ਦੇ ਹੈ। ਉਹਨਾਂ ਨੂੰ ਸੰਗੀਨਾਂ ਨਾਲ ਮਾਰਿਆ ਗਿਆ ਕਿ ਕਿਸੇ ਦੇ ਵਿੱਚ ਕੋਈ ਸਾਹ ਬਾਕੀ ਨਾ ਰਹਿ ਜਾਏ। ਸੋ ਇਹ Gurpreetghuggi ਜੀ ਨੇ ਜੋ ਤੁਹਾਡੇ ਨਾਲ ਜਿਹੜੀ ਗੱਲ ਜਿੱਥੋਂ ਛੱਡੀ ਸੀ ਕਿ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਸ਼ੰਕਰ ਨਾਇਰ ਸਾਹਿਬ ਸਰ, ਜਿਨ੍ਹਾਂ ਨੇ ਆਪਣੀ ਸਰ ਦੀ ਉਪਾਧੀ ਤਿਆਗ ਦਿੱਤੀ ਔਰ ਤੁਹਾਥੋਂ ਵਧੇ ਕੋਈ ਨਿਭਾ ਵੀ ਨਹੀਂ ਸਕਦਾ ਸੀ ਬਾਬਾ ਜੀ।
ਤੁਸੀਂ ਬਿਲਕੁਲ ਮੈਨੂੰ ਜਦੋਂ ਡਿਲੀਟ ਕਰਕੇ ਜਦੋਂ ਉਹਦੇ ਚੋਂ ਤੁਹਾਡੀ ਤਸਵੀਰ ਨਿਕਲਦੀ ਹੈ ਤਾਂ ਸ਼ੰਕਰ ਨਾਇਰ ਲੱਗਦੇ ਸੀ। ਸੋ ਰਘੂ ਜੀ ਉਹਨਾਂ ਦੇ ਪੜਪੋਤੇ ਕਹਿ ਸਕਦੇ ਹਾਂ ਅਸੀਂ, ਉਹਨਾਂ ਦੇ ਵੱਡੇ ਪੋਤੇ, ਮਤਲਬ ਪੋਤਿਆਂ ਦੇ ਪੋਤੇ, ਪੜਪੋਤੇ ਜਿਹੜੇ ਆ। ਹਾਂਜੀ ਹਾਂ, ਰਘੂ ਜੀ ਔਰ ਪੁਸ਼ਪਾ ਜੀ ਸ਼ੰਕਰ ਨਾਇਰ ਜੀ ਦੇ ਪੋਤੇ ਹੈ, ਜ਼ਿੰਦਾ ਹੈ, ਮੌਜੂਦ ਹੈ। ਉਹਨਾਂ ਦੇ ਨਾਮ ਦੀ ਜ਼ਰਾ ਖੁੱਲ ਕੇ ਤਾਲੀ, ਸਟੇਜ ਤੇ ਬੁਲਾਉਣਾ ਚਾਹਾਂਗੇ ਉਹਨਾਂ ਨੂੰ ਪਲੀਜ਼। ਜੀ ਜੀ ਪੁਸ਼ਪਾ ਜੀ, ਹਾਂਜੀ, ਪੁਸ਼ਪਾ ਪਲਟ ਔਰ ਰਘੂ ਜੀ, ਇਹਨਾਂ ਨੇ ਇਸ ਕਹਾਣੀ ਨੂੰ ਜਨਮ ਦਿੱਤਾ ਔਰ ਉਹ ਕਹਾਣੀ ਦੇ ਜਨਮਦਾਤਾ ਮਗਰ ਉਸ ਨੂੰ ਪਿਕਚਰਾਈਜ਼ ਕਰਨ ਵਾਲੇ ਇਸ ਫਿਲਮ ਦੇ ਜਿੰਨੇ ਵੀ ਯੂਨਿਟ ਤੇ ਐਕਟਰ, ਕਰੈਕਟਰ, ਡਾਇਰੈਕਟਰ,
Thank you.
ਪ੍ਰਣਾਮ ਪ੍ਰਣਾਮ ਪ੍ਰਣਾਮ।
Yes, of course. I'll speak in English. Today is a very auspicious day for us because, okay, okay, it is a very auspicious day for us because today is Vishu, the Malayali New Year, and you have chosen today to, to honor the, the memory of Sir Chettur Sankaran Nair, my great-grandfather, and I'm very privileged to be here. And I want to thank Dharma Productions, Mister Akshay Kumar, Mister Madhavan, Ananya Panday, Amritpal Bindra, and of course, Karan Singh Tyagi and everyone else involved in bringing his story to life. And the whole world now resounds with the name of Chettur Sankaran Nair. And I'm very, very grateful to all of you. Thank you.
And I'd like to, and I'd like to thank the people of Punjab. You honored him hundreds of years ago, hundred and six years ago, hundred and seven years ago, and here you're here honoring him again. I really, really thank you. This is a great film. It's an absolutely incredible film. And Mister Akshay Kumar, <laughs> Mister Madhavan have played, and Ananya have played incredible roles. They are such a wonderful story and so beautifully played. I don't think Raghu's great-grandfather could have been played by anybody besides Akshay Kumar. Thank you very much. And thank you for being here.
ਇਸ ਫਿਲਮ ਦੇ ਵਿੱਚ ਜਿੰਨੇ ਵੀ ਉਹ ਕਿਰਦਾਰ, ਉਹ ਛੋਟੇ ਛੋਟੇ ਬੱਚੇ, ਮਾਸੂਮ ਬਜ਼ੁਰਗ ਜੋ ਉਸ ਵੇਲੇ ਸ਼ਾਮਲ ਸੀ, ਲੈਕਚਰ ਸੁਣਨ ਵਾਸਤੇ ਆਏ ਸੀ ਔਰ ਕਿਸੇ ਨੂੰ ਪਤਾ ਨਹੀਂ ਕਿ ਇਹਦੇ ਪਿੱਛੇ ਸਾਜ਼ਿਸ਼ ਕੀ ਹੈ। ਔਰ ਸਾਜ਼ਿਸ਼ ਸਿੱਧੇ ਡਾਇਰ ਦੇ ਉੱਤੇ ਆਉਂਦੀ ਹੈ ਔਰ ਗੋਲੀਆਂ ਚੱਲਦੀਆਂ ਨੇ, ਉਹ ਸਭ ਕੁਝ ਤਬਾਹ ਹੋ ਜਾਂਦਾ, ਫਿਨਿਸ਼ ਹੋ ਜਾਂਦਾ। ਮਗਰ ਇਹ ਜ਼ਮੀਨ, ਇਹ ਸਰਜ਼ਮੀਨ ਹਮੇਸ਼ਾ ਸਲੂਟ ਦੇ ਕਾਬਲ ਰਹੇਗੀ ਔਰ ਦੁਨੀਆ ਆਉਂਦੀ ਰਹੇਗੀ ਔਰ ਸਜਦੇ ਕਰਦੀ ਰਹੇਗੀ ਉਦੋਂ। ਮਗਰ ਇੱਕ ਗੱਲ ਹੋਰ ਕਿ ਦੁਨੀਆ ਯਾਦ ਰੱਖੇਗੀ ਜਿਨ੍ਹਾਂ ਨੇ ਫਿਲਮ ਬਣਾਈ ਹੈ, ਜਿਨ੍ਹਾਂ ਨੇ ਫਿਲਮ ਦੇ ਵਿੱਚ ਐਕਟ ਕੀਤਾ ਹੈ। Thank you so much.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।